ਬੇਰੁਜ਼ਗਾਰ ਸਾਥੀਓ, ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ Berujgar Sanjha Morcha Punjab ਵੱਲੋਂ, ਜਿਹਦੇ ਵਿੱਚ ਵੱਖ-ਵੱਖ ਕੈਟਾਗਰੀਆਂ ਦੇ ਬੇਰੁਜ਼ਗਾਰ ਨੇ, ਜਿਹਦੇ ਵਿੱਚ ਮੈਂ ਵਿਸਤਾਰ ਨਾਲ ਗੱਲ ਕਰਾਂ, B.Ed tet pass ਬੇਰੁਜ਼ਗਾਰ ਅਧਿਆਪਕ ਯੂਨੀਅਨ, Punjabi, Hindi, SS, Sanskrit, Urdu, English ਔਰ ਦੂਸਰੀ B.Ed TET pass union math, science ਔਰ ਉਸ ਤੋਂ ਬਾਅਦ ਲੈਕਚਰਾਰ ਬੇਰੁਜ਼ਗਾਰ ਯੂਨੀਅਨ, ਜਿਹਦੇ ਵਿੱਚ ਲੈਕਚਰਾਰ ਦੇ ਸਾਰੇ ਵਿਸ਼ਿਆਂ ਦੀ ਭਰਤੀ ਦੀ ਮੰਗ ਹੈ। ਔਰ ਉਸ ਤੋਂ ਬਾਅਦ ਮਲਟੀਪਰਪਜ਼ ਹੈਲਥ ਵਰਕਰ, ਜਿਨ੍ਹਾਂ ਨੇ ਹੈਲਥ ਵਿਭਾਗ ਦੇ ਵਿੱਚ ਆਪਣੀਆਂ ਸੇਵਾਵਾਂ ਦੇਣੀਆਂ ਹੁੰਦੀਆਂ ਨੇ। ਔਰ ਉਸ ਤੋਂ ਬਾਅਦ ਓਵਰਏਜ berujgar union, ਜਿੰਨੇ ਵੀ ਪੰਜਾਬ ਦੇ ਸਾਰੇ ਵਿਭਾਗਾਂ 'ਚ, ਖਾਸ ਕਰਕੇ ਹੈਲਥ ਔਰ ਐਜੂਕੇਸ਼ਨ ਦੇ ਵਿੱਚ ਜਿਹੜੇ ਉਮੀਦਵਾਰ ਆਪਣੀ ਉਮਰ ਹੱਦ ਗਵਾ ਚੁੱਕੇ ਨੇ, ਉਹ ਇਸ ਕਰਕੇ ਗਵਾ ਚੁੱਕੇ ਨੇ ਕਿਉਂਕਿ ਸਰਕਾਰ ਨੇ ਕੋਈ ਭਰਤੀ ਨਹੀਂ ਦਿੱਤੀ। ਜੇ ਦਿੱਤੀਆਂ ਵੀ ਨੇ ਤਾਂ ਬਹੁਤ ਘੱਟ ਗਿਣਤੀ ਵਿੱਚ ਪੋਸਟਾਂ ਦੇ ਕੇ ਬੁੱਤਾ ਸਾਰਿਆ ਗਾ। ਪਿਛਲੀ ਸਰਕਾਰ ਨੇ ਵੀ ਤੁਸੀਂ ਦੇਖ ਲਓ, ਚੋਣ ਜਾਬਤੇ ਵਾਲੇ ਦਿਨ ਭਰਤੀ ਦਿੱਤੀ ਤੇ ਜਿਹਨੂੰ ਜਿੰਨੀਆਂ ਜਿੰਨੀਆਂ ਪੋਸਟਾਂ ਦੇ ਦਿੱਤੀਆਂ ਤੇ ਉਹਦੇ ਵਿੱਚ ਹੀ ਸਬਰ ਕਰਨਾ ਪਿਆ, ਜਿਹਦੇ ਕਰਕੇ ਬਹੁਤ ਸਾਰੇ master cadre ਦੇ ਵਿੱਚੋਂ ਸਾਥੀ ਜਿਹੜੇ ਉਹ ਓਵਰੇਜ ਹੋ ਚੁੱਕੇ ਨੇ। ਤਾਂ ਉਸ ਤੋਂ ਬਾਅਦ ਆਰਟ ਐਂਡ ਕਰਾਫਟ ਬੇਰੁਜ਼ਗਾਰ ਅਧਿਆਪਕ union, TET pass art and craft ਬੇਰੁਜ਼ਗਾਰ ਅਧਿਆਪਕ ਯੂਨੀਅਨ, ਜਿਹੜੀ ਕਿ ਮੇਰੀ ਜਥੇਬੰਦੀ ਹੈ, ਇਹਦੇ ਵਿੱਚ ਜਾਂਦੀ ਜਾਂਦੀ ਸਰਕਾਰ ਚੋਣ ਜਾਬਤੇ ਵਾਲੇ ਦਿਨ ਮਹਿਜ਼ 250 ਪੋਸਟਾਂ ਦੀ ਭਰਤੀ ਦੇ ਕੇ ਗਈ ਸੀਗੀ, ਜਿਹੜੀ ਕਿ ਹਾਲੇ ਤੱਕ ਪੂਰੀ ਨਹੀਂ ਹੋਈ ਹੈਗੀ, ਜਿਹਨੂੰ ਕੰਪਲੀਟ ਕਰਾਉਣ ਦੀ ਮੰਗ ਹੈ। ਸਾਥੀਓ, ਮੰਗ ਤਾਂ 5000 ਪੋਸਟਾਂ ਦੀ ਸੀਗੀ, ਪਰ ਜਦੋਂ ਕੋਈ ਸਰਕਾਰ ਜਾਂਦੀ ਹੈ ਤੇ ਚੋਣ ਜਾਬਤੇ ਵਾਲੇ ਦਿਨ ਭਰਤੀ ਕੱਢ ਕੇ ਜਾਊਗੀ, ਤਾਂ ਫਿਰ ਉਹ ਪੋਸਟਾਂ ਦੇ ਵਾਧੇ ਵਾਸਤੇ ਅਸੀਂ ਕੋਈ ਜਿਹੜੀ ਹੈ ਕੋਈ ਸੰਘਰਸ਼ ਵੀ ਨਹੀਂ ਕਰ ਸਕਦੇ। ਉਹਨਾਂ ਨਿਗੂਣੀਆਂ ਜਿਹੀਆਂ ਪੋਸਟਾਂ ਤੇ ਸਾਨੂੰ ਸਬਰ ਕਰਨਾ ਪਿਆ। ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ, ਉਹ ਐਜੂਕੇਸ਼ਨ ਔਰ ਹੈਲਥ ਦੇ ਵਿੱਚ ਨਵੀਆਂ ਭਰਤੀਆਂ ਦੀ ਮੰਗ ਨੂੰ ਲੈ ਕੇ 55% ਦੀ ਜਿਹੜੀ ਮੰਗ ਹੈ ਉਹਨੂੰ ਰੱਦ ਕਰਾਉਣ ਦੇ ਲਈ, ਉਮਰ ਹੱਦ 'ਚ ਛੋਟ ਔਰ ਬੀਐਡ ਦੇ ਸਾਰੇ ਦੇ ਸਾਰੇ ਵਿਸ਼ਿਆਂ ਦੀ ਘੱਟੋ ਘੱਟ ਪ੍ਰਤੀ ਵਿਸ਼ਾ ਖਾਸ ਕਰਕੇ Punjabi, English, Hindi, social study, math, science, ਇਹਨਾਂ ਦੀਆਂ ਘੱਟੋ ਘੱਟ 3-3 ਹਜ਼ਾਰ ਪੋਸਟਾਂ ਦੀ ਜਿਹੜੀ ਆਪਣੀ ਆ ਉਹ ਨਵੀਂ ਭਰਤੀ ਦੀ ਮੰਗ ਹੈ। ਤੇ ਸਾਥੀਓ, ਜਿਹੜੀ ਪਿਛਲੇ ਸਮੇਂ 'ਚ 55% ਦੀ ਜਿਹੜੀ ਹੈ ਬੇਤੁਕੀ ਸ਼ਰਤ ਲਾਈ ਗਈ ਸੀਗੀ, ਉਹ ਵੀ ਹਾਲੇ ਤੱਕ ਜਿਹੜੀ ਹੈ ਰੱਦ ਨਹੀਂ ਕੀਤੀ। ਇਸ ਸਰਕਾਰ ਨੂੰ ਬਣੀ ਨੂੰ 2 ਸਾਲ ਹੋ ਗਏ ਨੇ। ਇਹ ਕਹਿੰਦੇ ਨੇ ਕਿ ਅਸੀਂ 40,000 ਨੌਕਰੀਆਂ ਦੇਤੀਆਂ, ਪਰ ਤੁਹਾਨੂੰ ਦੱਸ ਦਈਏ ਕਿ ਹਾਲੇ ਤੱਕ ਪਿਛਲੀਆਂ ਭਰਤੀਆਂ ਵੀ ਲਮਕੀ ਜਾਂਦੀਆਂ। 41 ਕਾਰਡ ਦੀਆਂ ਜਿਹੜੀਆਂ ਵੇਟਿੰਗ ਲਿਸਟਾਂ ਨੇ, ਉਹ ਹਾਲੇ ਤੱਕ ਕਲੀਅਰ ਨਹੀਂ ਕੀਤੀਆਂ। ਔਰ 343 ਲੈਕਚਰਰ ਭਰਤੀ ਇਹ ਕਹਿ ਕੇ ਰੱਦ ਕਰ ਦਿੱਤੀ ਗਈ ਕਿ ਪੋਸਟਾਂ ਦੇ ਵਿੱਚ ਵਾਧਾ ਕਰਕੇ ਤੁਹਾਨੂੰ ਭਰਤੀ ਦਿੱਤੀ ਜਾਊਗੀ, ਲੇਕਿਨ ਸਾਹਮਣੇ ਦਿਸ ਰਿਹਾਗਾ ਕਿ ਪੋਸਟਾਂ 'ਚ ਵਾਧਾ ਕਰਨਾ ਤਾਂ ਦੂਰ ਦੀ ਗੱਲ ਹੈ, 343 ਵੀ ਨਹੀਂ ਮਿਲਦੀ ਦੀਂਹਦੀ ਹੈਗੀ। ਤੇ ਅਸੀਂ ਦੇਖ ਰਹੇ ਹਾਂ ਕਿ ਅੱਗੇ ਲੋਕ ਸਭਾ ਚੋਣਾਂ ਆ ਰਹੀਆਂ ਨੇ, ਜੂਨ ਜੁਲਾਈ ਤੱਕ ਇਹ ਰੇੜਕਾ ਨਹੀਂ ਮੁੱਕਣਾ ਇਹਨਾਂ ਦਾ, ਤੇ ਅਗਲੇ ਦਸੰਬਰ ਤੱਕ ਐਂ ਲੱਗਦਾ ਵੀ ਇਹਨਾਂ ਨੇ ਸਾਨੂੰ ਕੁਝ ਨਹੀਂ ਦੇਣਾ ਜੇ ਅਸੀਂ ਨਾ ਬੋਲੇ ਤਾਂ। ਤਾਂ ਸਾਥੀਓ, ਆਪਾਂ 26 ਜਨਵਰੀ ਲੁਧਿਆਣਾ ਵਿਖੇ ਮੁੱਖ ਮੰਤਰੀ ਪੰਜਾਬ ਦਾ ਘਿਰਾਓ ਕਰਨਾਗਾ। ਉਹ ਮੁੱਖ ਮੰਤਰੀ ਜਿਹੜਾ ਹੁਣ ਤੱਕਰ ਸਿਰਫ ਤੇ ਸਿਰਫ ਲੋਕਾਂ ਨੂੰ ਚੁਟਕਲੇ ਸੁਣਾ ਕੇ ਹੀ ਸਾਰਦਾ ਰਿਹਾ, ਨਿਰੋਲ ਜੁਮਲੇਬਾਜ਼ੀ ਕੀਤੀ ਆ, ਹੋਰ ਕੁਝ ਕੀਤਾ ਕੱਖ ਨਹੀਂ ਹੈਗਾ। ਹੁਣ ਗੱਲ ਇਹ ਹੈਗੀ ਕਿ ਜੇ ਅਗਲੇ ਦਸੰਬਰ ਤੱਕ ਭਰਤੀ ਆਉਣੀ ਹੈ ਤਾਂ ਹੁਣ ਕਿਉਂ ਅਸੀਂ ਸੰਘਰਸ਼ ਕਰ ਰਹੇ ਹਾਂ? ਤਾਂ ਤੁਹਾਨੂੰ ਦੱਸ ਦਈਏ ਸਾਥੀਓ, ਜੇ ਕਿਤੇ ਹੁਣ ਸੰਘਰਸ਼ ਕਰੋਗੇ, ਜੇ ਵੋਟਾਂ ਤੋਂ ਪਹਿਲਾਂ ਕੋਈ ਅਨਾਉਂਸਮੈਂਟ ਲੈ ਲਓਗੇ ਗਵਰਨਮੈਂਟ ਤੋਂ ਤਾਂ ਲੈ ਲਓਗੇ, ਨਹੀਂ ਉਦੋਂ ਬਾਅਦ ਜਦੋਂ ਇਹਨਾਂ ਨੇ ਵੋਟਾਂ ਲੈ ਲਈਆਂ, ਤੁਹਾਥੋਂ ਲੈਣਾ ਕੁਝ ਨਹੀਂ। ਉਦੋਂ ਬਾਅਦ ਫਿਰ ਇਹ ਵੱਡੇ ਵੱਡੇ ਗੱਪ, ਉਸ ਤਰ੍ਹਾਂ ਹੀ ਵੱਡੀਆਂ ਵੱਡੀਆਂ ਰੈਲੀਆਂ, ਮਹਿੰਗੇ ਮਹਿੰਗੇ ਖਰਚੇ, ਤੇ ਖਰਚੇ ਰੈਲੀਆਂ ਦੇ ਹੋਣਗੇ, ਤੁਹਾਡੀ ਭਰਤੀ ਤੇ ਕੋਈ ਖਰਚਾ ਨਹੀਂ ਹੋਊਗਾ। ਜਿਹੜਾ ਵਰਗ ਸਮਾਜ ਦੇ ਵਿੱਚ ਸੰਗਠਿਤ ਹੁੰਦਾਗਾ, ਉਹ ਕੁਛ ਨਾ ਕੁਛ ਲੈ ਮਰਦਾ ਹੈ, ਤੇ ਜਿਹੜੇ ਵਰਗ ਸੰਗਠਿਤ ਨਹੀਂ ਹੈਗੇ, ਉਹਨਾਂ ਦਾ ਦੇਖੋ ਇੰਨਾ ਬੁਰਾ ਹਾਲ ਹੈ। ਮੈਨੂੰ ਇੱਕ ਕਿਸੇ ਬੇਰੁਜ਼ਗਾਰ ਨੇ ਦੱਸਿਆ ਸੀ ਕਿ 2500 ਇਲੈਕਟ੍ਰੀਸ਼ੀਅਨ ਦੀ ਭਰਤੀ ਆਈ ਹੋਈ ਹੈ PSPCL 'ਚ। ਇਹਦੇ ਵਿੱਚ ਅਪ੍ਰੈਂਟਿਸਸ਼ਿਪ ਦੀ ਸ਼ਰਤ ਜ਼ਰੂਰੀ ਹੁੰਦੀ ਹੈ। ਅਪ੍ਰੈਂਟਿਸਸ਼ਿਪ ਕਹਿੰਦੇ 600 ਬੰਦਾ ਪਾਸ ਹੈ, ਕਲੀਅਰ ਹੈ, ਜਿਹਦੀ ਕੰਪਲੀਟ ਹੈ ਅਪ੍ਰੈਂਟਿਸਸ਼ਿਪ 600 ਹੈ। ਚਲੋ 1000 ਲਾ ਲਈਏ ਤਾਂ 1000 ਬੰਦਾ ਲਾ ਲਓ ਪੰਜਾਬ ਦਾ ਜਿਹੜਾ ਅਪ੍ਰੈਂਟਿਸਸ਼ਿਪ ਪਾਸ ਹੈ, ਤੇ 1500 ਪੋਸਟ ਕਿੱਧਰ ਗਈ? ਉਹ 1500 ਹੋਰ ਸਟੇਟਾਂ ਦੇ ਲੈ ਜਾਣਗੇ। ਫਿਰ ਦੇਖੋ ਹੁਣ ਸਰੇਆਮ ਸ਼ਰੇਆਮ ਦਿਸਦਾਗਾ ਕਿ ਪੰਜਾਬ ਦੇ ਹਿੱਸੇ ਕੀ ਆਊਗਾ ਤੇ ਅਦਰ ਸਟੇਟ ਦੇ ਹਿੱਸੇ ਕੀ ਆਊਗਾ। ਪੰਜਾਬ ਹਿੱਸੇ 600 ਤੋਂ ਲੈ ਕੇ 1000 ਪੋਸਟ ਤੇ ਅਦਰ ਸਟੇਟ ਕੋਲੇ ਆਊਗੀ 1500 ਪੋਸਟ। ਫਿਰ ਮੁੱਖ ਮੰਤਰੀ ਸਾਡੇ ਕਹਿੰਦੇ ਨੇ, ਜਿਵੇਂ ਪਿਛਲੇ ਦਿਨਾਂ 'ਚ ਹੋਇਆ ਸੀਗਾ ਕਿ ਜੀ ਪੁਲਿਸ ਵਿਭਾਗ ਦੇ ਵਿੱਚ ਭਰਤੀ ਸੀਗੀ, ਕਹਿੰਦੇ ਰਾਜਸਥਾਨ ਦੇ ਭਰਤੀ ਹੋ ਗਏ, ਹਰਿਆਣੇ ਦੇ ਹੋ ਗਏ, ਤੇ ਬਾਅਦ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਕਿਹਾ ਗਿਆ, ਜਦੋਂ ਇਹਨਾਂ ਦਾ ਇਸ ਗੱਲ ਤੇ ਵਿਰੋਧ ਹੋਇਆ ਕਿ ਹੋਰ ਸਟੇਟਾਂ ਨੂੰ ਭਰਤੀ ਕਰੀ ਜਾਂਦੇ ਹੋ, ਪੰਜਾਬ ਦੇ ਲੋਕ ਇੱਥੇ ਧੱਕੇ ਖਾਈ ਜਾਂਦੇ ਨੇ, ਤਾਂ ਮੁੱਖ ਮੰਤਰੀ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਉਹਨੂੰ ਟਾਲਿਆ ਚੁਟਕਲੇ ਸੁਣਾ ਕੇ। ਕਹਿੰਦੇ ਫਿਰ ਕੀ ਹੋ ਗਿਆ ਜੀ, ਰਾਜਸਥਾਨ ਦੇ ਨੇ, ਬੋਲਦੇ ਤਾਂ ਪੰਜਾਬੀ ਨੇ, ਹੈਗੇ ਤਾਂ ਪੰਜਾਬ ਦੇ ਨੇ। ਪਰ ਪੁੱਛਣਾ ਚਾਹੁੰਦੇ ਆ, ਜਦੋਂ ਵੋਟਾਂ ਪੈਂਦੀਆਂ ਨੇ ਉਦੋਂ ਤੁਹਾਡੇ ਮਗਰ ਸਪੋਰਟ ਦੇ ਵੋਟ ਦੇ ਤਾਂ ਪੰਜਾਬ ਦੇ ਲੋਕ ਆਉਂਦੇ ਆ, ਉਦੋਂ ਹਰਿਆਣੇ ਦੇ ਜਾਂ ਰਾਜਸਥਾਨ ਦੇ ਆਉਂਦੇ ਨੇ। ਤਾਂ ਸਾਥੀਓ, ਇਹੋ ਜਿਹੇ ਵੀ ਮੁੱਦੇ ਨੇ ਜਿਹੜੇ ਬੜੇ ਗੰਭੀਰ ਮੁੱਦੇ ਨੇ। ਜਿਸ ਤਰ੍ਹਾਂ ਪੰਜਾਬ ਦੇ ਉਮੀਦਵਾਰਾਂ ਨੂੰ ਲਗਾਤਾਰ ਖੁੰਝੇ ਲਾਇਆ ਜਾ ਰਿਹਾ ਹੈ, ਸਾਰੇ ਵਿਭਾਗਾਂ 'ਚ ਹੀ ਦੇਖੀ ਜਾਂਦੇ ਹਾਂ ਅਸੀਂ। ਪਰ ਸਾਥੀਓ, ਇਹ ਮੁੱਦੇ ਅਸੀਂ ਫੇਰ ਹੀ ਹੱਲ ਕਰਾ ਸਕਾਂਗੇ, ਭਾਵੇਂ ਸਾਡੇ ਨਹੀਂ ਹੈਗੇ, ਕਿਸੇ ਹੋਰ ਦੇ ਨੇ, ਸਾਡੇ ਭੈਣ ਭਰਾਵਾਂ ਦੇ, ਸਾਡੇ ਭੈਣ ਭਰਾਵਾਂ ਦੇ ਵੀ ਨਾ ਮੰਨ ਕੇ ਚੱਲੋ, ਸਾਡੇ ਪੰਜਾਬ ਦੇ ਲੋਕਾਂ ਦੇ ਮੁੱਦੇ ਨੇ। ਪਰ ਅਸੀਂ ਸਭ ਤੋਂ ਪਹਿਲਾਂ ਆਪਣੇ ਆਪ ਦੀਆਂ ਮੰਗਾਂ ਪ੍ਰਤੀ ਅਸੀਂ ਸੰਗਠਿਤ ਹੋਈਏ। ਜੇ ਅਸੀਂ ਖੁਦ ਦੀਆਂ ਮੰਗਾਂ ਪ੍ਰਤੀ ਸੰਗਠਿਤ ਹੋਵਾਂਗੇ, ਜਾਗਰੂਕ ਹੋਵਾਂਗੇ, ਲੜਾਈ ਲੜਾਂਗੇ, ਤਾਂ ਅਸੀਂ ਪੰਜਾਬ ਦੇ ਹੋਰ ਮੁੱਦਿਆਂ ਦੀ ਵੀ ਲੜਾਈ ਲੜਾਂਗੇ। ਸਾਥੀਓ, ਇਹਨਾਂ ਨੇ ਝੂਠ ਬੋਲ ਕੇ ਕਿ ਤੁਹਾਨੂੰ ਆਉਣ ਸਾਰ ਅਸੀਂ ਪਹਿਲੀ ਕੈਬਨਿਟ ਮੀਟਿੰਗ 'ਚ ਹੀ ਹਰਾ ਪੈਨ ਜਿਹੜਾ ਉਹ ਬੇਰੁਜ਼ਗਾਰਾਂ ਵਾਸਤੇ ਚੱਲੂਗਾ, ਲੇਕਿਨ ਇਹਨਾਂ ਦਾ ਹਰਾ ਪੈਨ ਦੀ ਸ਼ਾਹੀ ਜਿਹੜੀ ਆ ਉਹ ਖਤਮ ਹੋ ਚੁੱਕੀ ਹੈ। ਇਹਨਾਂ ਦਾ ਹਰਾ ਪੈਨ ਪਤਾ ਨਹੀਂ ਕਿੱਥੇ ਰੱਖ ਕੇ ਜਿਹੜਾ ਉਹ ਭੁੱਲ ਗਏ ਨੇ। ਤਾਂ ਸਾਥੀਓ, ਗੱਲਾਂ ਬਹੁਤ ਨੇ, ਮੈਂ ਤੁਹਾਡਾ ਸਮਾਂ ਥੋੜਾ ਜਿਹਾ ਜ਼ਿਆਦਾ ਲੈ ਗਿਆ। ਮੈਂ ਤੁਹਾਨੂੰ ਕਲੀਅਰ 'ਚ ਦੱਸ ਦੇਣਾ ਚਾਹੁੰਦਾ ਕਿ 343 ਦੇ ਸਾਰੇ ਵਿਸ਼ਿਆਂ ਨੂੰ ਭਰਤੀ ਕੱਢੀ ਜਾਊਗੀ। ਇਹ ਮੰਗ ਹੈ ਕਿ ਭਰਤੀ ਦਿੱਤੀ ਜਾਵੇ, ਸੋਸ਼ਲ ਸਟੱਡੀ ਔਰ ਸਿੰਗਲ ਸਟੈਪ ਸਬਜੈਕਟ ਨੂੰ ਬਰਾਬਰ ਕੰਸੀਡਰ ਕਰਕੇ ਭਰਤੀ ਦਿੱਤੀ ਜਾਵੇ। master cadre ਦੇ ਸਾਰੇ ਵਿਸ਼ਿਆਂ ਦੀ ਭਰਤੀ ਦੀ ਮੰਗ ਹੈ, 55% ਦੀ ਰੱਦ ਕਰਨ ਦੀ ਮੰਗ ਹੈ ਔਰ ਉਮਰ ਹੱਦ 'ਚ ਛੋਟ ਦੇ ਕੇ ਭਰਤੀ ਜਿਹੜੀ ਉਹ ਕੱਢਣ ਦੀ ਮੰਗ ਹੈ। ਆਰਟ ਐਂਡ ਕਰਾਫਟ ਦੇ ਵਿਸ਼ੇ 'ਚ ਗੱਲ ਕਰੀਏ ਤਾਂ 250 ਭਰਤੀ ਨੂੰ ਕੰਪਲੀਟ ਕਰਕੇ ਪ੍ਰਾਇਮਰੀ ਕੇਡਰ ਦੇ ਵਿੱਚ CBSE ਸਕੂਲਾਂ ਦੀ ਤਰਜ਼ ਤੇ ਜਿਹੜੀਆਂ ਹੈ 2000 ਡਰਾਇੰਗ ਟੀਚਰਾਂ ਦੀਆਂ ਪੋਸਟਾਂ ਦੀ ਵੀ ਮੰਗ ਹੈ। ਦੂਸਰੇ ਪਾਸੇ ਮਲਟੀਪਰਪਜ਼ ਹੈਲਥ ਵਰਕਰ ਜਿਹੜਾ ਵੀ ਹੈਲਥ ਵਿਭਾਗ ਦੇ ਵਿੱਚ ਸਾਰੀਆਂ ਖਾਲੀ ਪੋਸਟਾਂ ਦੇ ਉੱਪਰ ਉਮਰ ਹੱਦ ਦੇ ਉੱਤੇ ਛੋਟ ਦੇ ਕੇ ਜਿਹੜਾ ਉਹ ਭਰਤੀ ਦੀ ਮੰਗ ਹੈ। ਸੋ ਸਾਥੀਓ, ਬਹੁਤ ਸਾਰੀਆਂ ਮੰਗਾਂ ਨੇ, ਬਹੁਤ ਸਾਰੀਆਂ ਮੰਗਾਂ ਨੇ। ਅਸੀਂ ਪਿਛਲੇ ਸਮੇਂ ਦੇ ਵਿੱਚ ਕੀ ਕਰਦੇ ਆਏ ਹਾਂ? ਸਰਕਾਰ ਸਾਨੂੰ ਸਿਰਫ ਮੀਟਿੰਗਾਂ ਦੇ ਲਾਰੇ ਦਿੰਦੀ ਰਹੀ ਹੈ ਔਰ ਅਸੀਂ ਮੀਟਿੰਗਾਂ ਲੈ ਕੇ ਇਹ ਸੋਚਦੇ ਸੀਗੇ ਕਿ ਸ਼ਾਇਦ ਕੋਈ ਚੰਗੀ ਸਰਕਾਰ ਚੁਣੀ ਹੈ ਅਸੀਂ, ਭਗਵੰਤ ਮਾਨ ਸਾਹਿਬ ਲੋਕਾਂ 'ਚੋਂ ਵਿਚਰੇ ਹੋਏ ਨੇ, ਲੋਕਾਂ 'ਚੋਂ ਉੱਠੇ ਹੋਏ ਨੇ, ਲੋਕਾਂ ਦੀ ਗੱਲ ਸੁਣਨਗੇ, ਆਮ ਆਦਮੀ ਨੇ। ਪਰ ਮਹਾਰਾਜਾ ਅਸਤੌਜ ਜੀ ਹੁਣ ਆਮ ਨਹੀਂ ਰਹੇ, ਮਹਾਰਾਜਾ ਹੋ ਚੁੱਕੇ ਨੇ। ਇਸ ਕਰਕੇ ਉਹਨਾਂ ਦੇ ਕੰਨਾਂ 'ਚ ਆਪਦੀ ਚੀਖ ਪੁਕਾਰ ਪਾਉਣ ਦੇ ਵਾਸਤੇ ਸਾਨੂੰ ਕੱਲ੍ਹ ਨੂੰ 26 ਜਨਵਰੀ ਨੂੰ 9 ਵਜੇ ਲੁਧਿਆਣਾ ਪਹੁੰਚਣ ਦੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਕਿਉਂਕਿ ਸਾਥੀਓ, ਜੇ ਪਹੁੰਚਾਂਗੇ ਤਾਂ ਉੱਥੇ ਕੋਈ ਸੁਣੂਗਾ, ਘਰੇ ਬੈਠਿਆਂ ਦੀ ਕੋਈ ਗੱਲ ਨਹੀਂ ਸੁਣਦਾ ਹੈਗਾ ਔਰ ਕੋਈ ਮੰਗ ਨਹੀਂ ਮੰਨੀ ਜਾਊਗੀ। ਸੋ ਮੈਂ ਥੋੜਾ ਟਾਈਮ ਜ਼ਿਆਦਾ ਲੈ ਗਿਆ। ਅੰਤ ਦੇ ਵਿੱਚ ਮੈਂ ਸਾਰੇ ਸਾਥੀਆਂ ਨੂੰ, ਖਾਸ ਕਰਕੇ ਆਰਟ ਐਂਡ ਕਰਾਫਟ ਅਧਿਆਪਕ ਯੂਨੀਅਨ ਦੇ ਜਿਹੜੇ ਬੇਰੁਜ਼ਗਾਰ ਨੇ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਵੱਡੀ ਗਿਣਤੀ ਦੇ ਵਿੱਚ 26 ਜਨਵਰੀ ਨੂੰ ਕੱਲ੍ਹ ਨੂੰ ਲੁਧਿਆਣੇ ਪਹੁੰਚੋ ਔਰ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਵਿੱਚ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਸਾਰੇ ਜਥੇਬੰਦੀਆਂ ਦੇ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਕੱਲ੍ਹ ਨੂੰ 26 ਜਨਵਰੀ ਮੌਕੇ ਆਓ, ਮੁੱਖ ਮੰਤਰੀ ਪੰਜਾਬ ਤੋਂ ਆਪਣੇ ਰੁਜ਼ਗਾਰ ਦਾ, ਉਮਰ ਹੱਦ ਦਾ, ਹੋਰ ਜਿਹੜੇ ਸਾਰੇ ਮਸਲੇ ਨੇ ਉਹਨਾਂ ਦੇ ਸਵਾਲ ਕਰੀਏ ਤੇ ਜਵਾਬ ਮੰਗੀਏ ਕਿ ਸਾਡੇ ਹਿੱਸੇ ਦਾ ਰੁਜ਼ਗਾਰ ਕਿੱਥੇ ਹੈ। ਜੇਕਰ ਤੁਸੀਂ ਪੰਜਾਬ 'ਚੋਂ ਬੇਰੁਜ਼ਗਾਰੀ ਖਤਮ ਕਰ ਦਿੱਤੀ ਹੈ, ਜੇਕਰ ਤੁਸੀਂ 40,000 ਜਿਹੜੀਆਂ ਨੇ ਉਹ ਨੌਕਰੀਆਂ ਦੇ ਦਿੱਤੀਆਂ ਨੇ। ਤੋ ਇੰਨੀਆਂ ਕੁ ਬੇਨਤੀਆਂ ਨਾਲ ਤੁਹਾਡਾ ਸਭ ਦਾ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।